ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਤੁਹਾਡੇ ਨਾਲ ਇੱਕ ਹੋਰ ਸਾਖੀ ਸਾਂਝੀ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਗੁਰੂ ਨਾਨਕ ਸਾਹਿਬ ਜੀ ਤੇ ਸਿੱਧਾਂ ਦੀਆਂ ਗੱਲਾਂ। ਇੱਕ ਵਾਰ ਗੁਰੂ ਨਾਨਕ ਦੇਵ ਜੀ ਆਪਣੇ ਸਾਥੀ ਭਾਈ ਮਰਦਾਨਾ ਜੀ ਨਾਲ ਹਿਮਾਲਿਆ ਵੱਲ ਗਏ। ਉੱਥੇ ਬਹੁਤ ਸਾਰੇ ਸਿੱਧ ਜੋਗੀ ਰਹਿੰਦੇ ਸਨ। ਉਹ ਲੋਕ ਪਹਾੜਾਂ ਵਿੱਚ ਬੈਠ ਕੇ ਜਪ ਤਪ ਤੇ ਜੋਗ ਕਰਦੇ ਸਨ। ਸਿੱਧਾਂ ਨੇ ਗੁਰੂ ਜੀ ਨੂੰ ਵੇਖਿਆ ਤੇ ਹੈਰਾਨ ਹੋਏ। ਉਹਨਾਂ ਨੇ ਕਿਹਾ, ਇਹ ਮਨੁੱਖ ਦੁਨੀਆ ਵਿੱਚ ਰਹਿੰਦਾ ਹੈ, ਪਰ ਅੰਦਰੋਂ ਸ਼ਾਂਤ ਤੇ ਰੋਸ਼ਨ ਹੈ। ਇਹ ਕਿਹੋ ਜਿਹਾ ਜੋਗੀ ਹੈ? ਉਹਨਾਂ ਨੇ ਗੁਰੂ ਜੀ ਨੂੰ ਪੁੱਛਿਆ, ਤੂੰ ਸ਼ਹਿਰਾਂ ਵਿੱਚ ਰਹਿੰਦਾ ਹੈ, ਵਿਆਹ ਕਰਦਾ ਹੈ, ਲੋਕਾਂ ਨਾਲ ਮਿਲਦਾ ਹੈ, ਖਾਂਦਾ ਪੀਂਦਾ ਹੈ, ਫਿਰ ਵੀ ਰੱਬ ਨਾਲ ਕਿਵੇਂ ਜੁੜਿਆ ਰਹਿੰਦਾ ਹੈ? ਕੀ ਰੱਬ ਨੂੰ ਪਾਉਣ ਲਈ ਜਗਤ ਛੱਡਣਾ ਜ਼ਰੂਰੀ ਨਹੀਂ? ਗੁਰੂ ਜੀ ਨੇ ਬਹੁਤ ਪਿਆਰ ਨਾਲ ਕਿਹਾ, ਰੱਬ ਨੂੰ ਪਾਉਣ ਲਈ ਦੁਨੀਆ ਛੱਡਣ ਦੀ ਲੋੜ ਨਹੀਂ। ਅਸਲ ਜੋਗ ਉਹ ਹੈ ਜੋ ਮਨ ਨੂੰ ਕਾਬੂ ਕਰੇ। ਜੋਗ ਉਹ ਹੈ ਜਿੱਥੇ ਮਨੁੱਖ ਮਾਇਆ ਵਿੱਚ ਰਹਿੰਦਾ ਹੋਇਆ ਵੀ ਰੱਬ ਨੂੰ ਯਾਦ ਕਰੇ। ਜੋਗ ਉਹ ਹੈ ਜੋ ਲੋਕਾਂ ਦੀ ਸੇਵਾ ਕਰੇ, ਮਿਹਨਤ ਕਰੇ ਤੇ ਸੱਚਾਈ ਨਾਲ ਜੀਵੇ। ਜੇ ਕੋਈ ਪਹਾੜਾਂ ਵਿੱਚ ਜਾ ਕੇ ਬੈਠ ਗਿਆ, ਪਰ ਅੰਦਰੋਂ ਅਹੰਕਾਰ ਤੇ ਲਾਲਚ ਨਹੀਂ ਛੱਡਿਆ, ਤਾਂ ਉਹ ਕਦੇ ਵੀ ਰੱਬ ਦੇ ਨੇੜੇ ਨਹੀਂ ਹੋ ਸਕਦਾ। ਸਿੱਧਾਂ ਨੇ ਗੁਰੂ ਜੀ ਦੀਆਂ ਗੱਲਾਂ ਸੁਣ ਕੇ ਮੰਨ ਲਿਆ ਕਿ ਅਸਲ ਧਰਮ ਤੇ ਅਸਲ ਜੋਗ ਤਾਂ ਘਰ ਗ੍ਰਹਿਸਤ ਵਿੱਚ ਵੀ ਰਹਿ ਕੇ, ਨਾਮ ਜਪ ਕੇ ਤੇ ਮਨੁੱਖਤਾ ਦੀ ਸੇਵਾ ਕਰਨਾ ਹੈ। ਉਹਨਾਂ ਨੇ ਕਿਹਾ, ਤੂੰ ਤਾਂ ਸੱਚਾ ਜੋਗੀ ਹੈ, ਕਿਉਂਕਿ ਤੂੰ ਲੋਕਾਂ ਦੇ ਵਿੱਚ ਰਹਿ ਕੇ ਵੀ ਰੱਬ ਨਾਲ ਜੁੜਿਆ ਹੈ। ਸਾਨੂੰ ਇਹ ਸਾਖੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਧਰਮ ਸਿਰਫ ਪਹਾੜਾਂ 'ਚ ਜਾਂ ਜੰਗਲਾਂ ਵਿੱਚ ਨਹੀਂ। ਰੱਬ ਨੂੰ ਪਾਉਣ ਲਈ ਦੁਨੀਆ ਛੱਡਣ ਦੀ ਲੋੜ ਨਹੀਂ। ਘਰ ਪਰਿਵਾਰ ਵਿੱਚ ਰਹਿ ਕੇ ਵੀ ਮਿਹਨਤ ਕਰਕੇ, ਨਾਮ ਜਪ ਕੇ ਤੇ ਸੇਵਾ ਕਰਕੇ ਮਨੁੱਖ ਮੁਕਤੀ ਹਾਸਲ ਕਰ ਸਕਦਾ ਹੈ।